ਟਾਈਮ ਹੀ ਬਹੁਤ ਹੋ ਗਿਆ। ਉਹ ਤਾਂ ਕਹਿੰਦੇ ਸੀ ਮੈਂ ਹੁਣ ਆ ਜਾਣਾ ਦਸ ਮਿੰਟਾਂ 'ਚ। ਕਹਿੰਦੇ ਸੀ ਚਾਹ ਬਣਾ ਕੇ ਰੱਖੀ। ਵਧੀਆ ਮੈਂ ਚਾਹ ਨਹੀਂ ਬਣਾਈ, ਨਹੀਂ ਤਾਂ ਖਰਾਬ ਹੀ ਹੋ ਜਾਣੀ ਸੀਗੀ। ਪਤਾ ਨਹੀਂ ਕਿੱਧਰ ਖੜ ਗਈ। ਚਲ ਆਇਆ ਤੋਂ ਹੀ ਬਣਾਉਂਗੀ ਚਾਹ।
ਆ ਵੀ ਚੰਗਾ ਹੀ ਹੋ ਗਿਆ ਜਿਹੜਾ ਅਮਨੇ ਨੇ ਦਵਾਈ ਲਿਆਤੀ, ਨਿੱਤ ਸਿਰ ਸਿਰ ਕਰੀ ਜਾਂਦੀ ਆ। ਚਲ ਆਪੇ ਠੀਕ ਹੋ ਜੂ ਹੁਣ ਲੈ ਕੇ ਚਾਰ ਦਿਨ ਦਵਾਈ।
ਇਹ ਕਿਹੜਾ ਚੱਲਦੀ ਆ ਪੰਗਾ ਖਾਨਾ।
ਲੈ ਫੇਰ ਲੱਗੀ ਤੂੰ ਕੰਮ ਕਰਨ। ਮੈਂ ਤੈਨੂੰ ਕਿਹਾ ਸੀ ਵੀ ਭਾਈ ਮੈਂ ਕਰ ਦੂੰਗਾ ਆ ਕੇ।
ਆ ਕਦੋਂ ਦੀ ਮੱਥਾ ਮਾਰੀ ਇਹਨੇ, ਕੰਮ ਕਰਨ ਕੀ ਲੱਗੀ, ਆਹੀ ਨਹੀਂ ਚੱਲੀ ਸਿਆਪਾ ਖਾਨਾ।
ਸਿਆਪਾ ਖਾਨਾ ਤਾਂ ਆਹ ਸੁੱਚ ਖਰਾਬ ਹੋ ਗਈ, ਇਹ ਮੈਂ ਤੜਕੇ ਦੇਖੀ ਆ।
ਹਾਏ ਹਾਏ। ਨਾ ਮੈਨੂੰ ਇਹ ਦੱਸੋ, ਕਹਿ ਕੇ ਤੁਸੀਂ ਮੈਨੂੰ ਦਸ ਮਿੰਟ ਗਏ ਹੋ ਤੇ ਲਾਇਆ ਇਹ ਦੋ ਢਾਈ ਘੰਟੇ।
ਦੋ ਢਾਈ ਘੰਟੇ ਕਿੱਥੇ ਲਾਇਆ, ਲੱਗੇ ਤਾਂ ਵੀਹ ਮਿੰਟ ਆ ਸਾਰੇ। ਉਹ ਵੀ ਆਹ ਮੈਡੀਕਲ ਤੇ ਬਹਿ ਗਿਆ ਸੀ, ਤੇਰੀ ਦਵਾਈ ਫੜਨ ਲੱਗ ਗਿਆ ਸੀ ਮੈਂ।
ਤੁਸੀਂ ਨੌ ਵਜੇ ਦੇ ਘਰੋਂ ਨਿਕਲੇ ਹੋਏ ਹੋ, ਸਾਢੇ ਬਾਰਾਂ ਹੋ ਗਏ ਨੇ।
ਉਹ ਮੇਰੀ ਗੱਲ ਤਾਂ ਸੁਣ ਲਾ, ਮੈਂ ਬਾਈ ਕੋਲੋਂ ਫੜਨੇ ਸੀ ਪੈਸੇ, ਨਾਲੇ ਤਾਂ ਆਹ ਕਿਰਾਇਆ ਦੇ ਦਿੰਦੇ, ਨਾਲੇ ਮੈਨੂੰ ਐਂ ਸੀਗਾ ਵੀ ਆਪਾਂ ਸੌਦਾ ਲਿਆਉਂਦੇ, ਸਾਰੇ ਪੈਸੇ ਮੈਂ ਲਿਆਂਦੇ। ਆਹ ਲੈ ਦਸ ਹਜ਼ਾਰ ਰੁਪਈਆ ਹੈਗਾ, ਨਾਲੇ ਸਿਰ ਸਿਰ ਕਰਦੀ ਰਹਿੰਦੀ ਆ ਨਾ। ਆਹ ਦਵਾਈ ਉਹਨੇ ਕਰਤੀ ਤਿਆਰ, ਉਹ ਕਹਿੰਦਾ ਹੁਣ ਲਗਾਤਾਰ ਪੰਦਰਾਂ ਦਿਨ ਖਾ ਲੈ ਭਾਈ, ਤੇਰੇ ਘਰ ਵਾਲੀ ਪੂਰੀ ਦਵਾਈ ਨਹੀਂ ਖਾਂਦੀ ਕਹਿੰਦਾ।
ਇਹ ਹੁਣ ਖਾਣੀ ਕਿਵੇਂ ਆ?
ਖਾਣੀ ਸੁਬਾਹ ਸ਼ਾਮ ਖਾਣੀ ਆ, ਇਹ ਪੁੜੀਆਂ ਵਾਲੀ ਦਵਾਈ ਆ। ਉਹ ਕਹਿੰਦਾ ਦੇਸੀ ਤਿਆਰ ਕਰਕੇ ਦਿੱਤੀ ਆ ਭਾਈ, ਲਗਾਤਾਰ ਪੰਦਰਾਂ ਦਿਨ ਨਾ ਇਹ ਦੁੱਧ ਨਾਲ ਖਾਣੀ ਆ।
ਉਹ ਤਾਂ ਠੀਕ ਆ, ਦਸ ਹਜ਼ਾਰ ਚ ਫਿਰ ਕੁੜੀ ਦੀ ਫੀਸ ਵੀ ਭਰਨੀ ਆਪਾਂ।
ਉਹ ਕੋਈ ਗੱਲ ਨਹੀਂ, ਉਹ ਮੈਂ ਕੋਈ ਹੋਰ ਪ੍ਰਬੰਧ ਕਰਦਾ, ਠੀਕ ਹੈ ਨਾ। ਆ ਇੱਕ ਵਾਰੀ ਦਾ ਆਪਾਂ ਘਰ ਦਾ ਕਿਰਾਇਆ ਦੇ ਦਈਏ ਤੇ ਇੱਕ ਵਾਰੀ ਸੌਦਾ ਲਿਆ ਅੱਗੇ। ਉਹਨਾਂ ਨਾਲ ਗੱਲ ਹੋ ਗਈ ਸੀ ਮੇਰੀ, ਮੈਨੂੰ ਲਾਤਾ ਸੀ ਕੁਦਰਤ ਨੇ ਸੁਨੇਹਾ। ਮੈਂ ਉਹਨੂੰ ਕਹਿਤਾ ਸੀ ਪੁੱਤ ਦਸ ਦਿਨਾਂ ਨੂੰ ਮੈਂ ਆਪੇ ਭਰ ਦੂੰ ਫੀਸ, ਠੀਕ ਹੈ ਨਾ। ਚਾਹ ਬਣਾ ਲਈ ਸੀ ਘੁੱਟ?
ਹੋਰ ਕਿੱਥੇ, ਮੈਂ ਤਾਂ ਸਿਰ ਉੱਠ ਖੜਿਆ, ਮੈਂ ਤਾਂ ਫੇਰ ਪੈ ਗਈ ਸੀ। ਹੁਣ ਯਾਦ ਆਇਆ, ਮੈਂ ਕਿਹਾ ਹੁਣ ਧੁੱਪ ਜੀ ਹੈਗੀ, ਕੁੜੀ ਦੀ ਵਰਦੀ ਧੋ ਦਾਂ, ਤੇ ਉਧਰੋਂ ਸਿਆਪਾ ਖਾਨਾ ਮਸ਼ੀਨ ਨਹੀਂ ਚੱਲੀ ਹੈਗੀ।
ਚੱਲ ਕੋਈ ਗੱਲ ਨਹੀਂ ਆ, ਮੈਂ ਸੋਚੀ ਜੀ ਕਰਦਾ ਲੋਟ। ਜਾਂ ਤੂੰ ਘੁੱਟ ਚਾਹ ਬਣਾ ਜਾ ਕੇ, ਚੰਗਾ। ਚਾਹ ਬਣਾ ਕੇ ਨਾ ਆਹ ਦਵਾਈ ਲੈ ਕੇ ਪੈ ਜੀ ਦੋ ਘੰਟੇ, ਕੋਈ ਨਾ।
ਚੱਲ ਬਣਾ,
ਉਹ ਕਹਿੰਦਾ ਹ- ਅਸਰ ਤਾਂ ਇਹ ਤਿੰਨ ਦਿਨਾਂ 'ਚ ਹੀ ਕਰਨ ਲੱਗ ਜੂਗੀ ਦਵਾਈ।
ਚੱਲ ਦੇਖ ਲੈਨੀ, ਇਹ ਵੀ ਖਾ ਕੇ ਦੇਖ ਲੈਨੀ ਹੈਗੀ।
ਦੇਖ ਲੈ ਦੇਖ ਲੈ ਖਾ ਕੇ, ਨਾਗਾ ਨਹੀਂ ਪਾਉਣਾ ਉਹ ਕਹਿੰਦਾ।
ਚੰਗਾ।
ਹਾਂ, ਕਹਿੰਦਾ ਪੰਦਰਾਂ ਦਿਨ ਕੋਈ ਵੀ ਨਾਗਾ ਨਹੀਂ ਪੈਣਾ ਚਾਹੀਦਾ, ਲਗਾਤਾਰ ਖਾਣੀ ਆ ਦਵਾਈ।
ਓਹੋ ਹੋ, ਗਰਮੀ ਅੱਗਰੀ ਵੀ ਆ। ਕੰਮੋ ਕੁੜੇ, ਕੰਮੋ ਕੁੜੇ, ਘਰੇ ਆ, ਬੋਲਦੀ ਨੀ।
ਨਹੀਂ ਆ ਜਾ ਭੈਣੇ, ਆ ਜਾ, ਲੰਘਿਆ। ਮੈਂ ਦੱਸ ਕਿੱਥੇ ਜਾਣਾ, ਘਰੀ ਆਗੀ।
ਨੀ ਇੰਨੇ ਹੋਕਰੇ ਮਾਰੀ ਜਾਨੀ ਆ, ਆ ਬੈਠੀ ਆ ਚੁੱਪ ਚਾਂਤ ਕੱਪੜਿਆਂ ਦੀਆਂ ਤਹਿਆਂ ਮਾਰਦੀ।
ਨਹੀਂ ਹੋਰ ਮੈਂ ਕਿੱਥੇ ਜਾਣਾਗਾ, ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇਗੇ।
ਕੰਮ ਤਾਂ ਠੀਕ ਐ,
ਤੂੰ ਦੱਸ, ਨਿਬੇੜ ਲੈ ਕੰਮ?
ਕੰਮ ਮੈਂ ਨਿਬੇੜਿਆ ਹੀ।
ਹੁਣ ਡਾਕ ਚੌਂਕੀਆਂ ਤਾਂ ਹੋ ਗਈ ਤੂੰ ਵੀ।
ਡਾਕ ਚੌਂਕੀਆਂ ਤੇ ਨਹੀਂ ਮੈਂ ਤਾਂ
ਆ ਪਹਿਲਾਂ ਮਹਿੰਦਰ ਕੇ ਘਰੇ ਨਹੀਂ ਸੀ ਤੂੰ ਬੋਲੀ ਜਾਂਦੀ, ਮੈਂ ਬਾਹਰ ਕੱਪੜੇ ਧੋਈ ਜਾਂਦੀ ਸੀ ਜਦੋਂ।
ਨਹੀਂ ਬੋਲਦੀ ਸੀ, ਰਾਏ ਮਸ਼ਵਰਾ ਕਰਦੀ ਸੀ ਉਹਨਾਂ ਨਾਲ ਮੈਂ ਤਾਂ।
ਲੈ ਰਾਏ ਮਸਬਰਾ ਪਤਾ ਨਹੀਂ ਕੀ ਕਹੀ ਜਾਂਦੇ ਸੀ, ਲੋਨ ਲੋਨ ਦੀਆਂ ਗੱਲਾਂ ਜੀਆਂ ਕਰੀ ਜਾਂਦੇ ਸੀ ਤੁਸੀਂ ਤਾਂ।
ਲਾਉਣ ਦੀਆਂ ਗੱਲਾਂ ਵੀ ਕਰਦੇ ਸੀ ਉਹ, ਨਾਲੇ ਉਹਨਾਂ ਦੀ ਬਹੂ ਕਹਿੰਦੀ ਹੈ ਕਿ ਵੀ ਮੇਰੇ ਕੋਲ ਪਤਾ ਨਹੀਂ ਕਿਹਦੀ ਉਹਨੇ ਸਮਾਨ ਸਮੂਨ ਦੇ ਪੈਸੇ ਭਰਨੇ ਸੀ, ਮੇਰੇ ਕੋਲ ਪੈਸਾ ਹੈ ਨਹੀਂ। ਮੈਂ ਕਿਹਾ ਵੀ ਫਲਾਨੇ ਬੰਦੇ ਇਹਦੇ ਲੋਨ ਚੁਕਾਉਂਦੇ ਨੇ, ਆਪਾਂ ਮੈਂ ਜਾ ਕੇ ਉਹਨਾਂ ਨਾਲ ਗੱਲਬਾਤ ਕਰੇ ਆਉਣੇ ਆ। ਕਹਿੰਦੀ ਚੰਗਾ।
ਨੀ ਕਿਉਂ ਕਿਉਂ ਮਾੜੀ ਸਲਾਹ ਦਿੰਨੀ ਹੁੰਨੀ ਅਗਲੇ ਨੂੰ? ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਜ- ਉਹਨੂੰ ਕਿਹਨੂੰ ਕਿਹਨੂੰ ਦਵਾਇਆ ਸੀ ਤੂੰ ਲੋਨ? ਉਹ
ਨਹੀਂ, ਬੱਗੀ ਨੂੰ ਚੁਕਾਇਆ ਸੀ।
ਬੱਗੀ ਨੂੰ ਚੁਕਾਇਆ ਸੀ ਤੇ ਭਰਤੇ ਬੱਗੀ ਨੇ?
ਤੇ ਫਿਰ ਹੁਣ ਮੈਨੂੰ ਕਿਸੇ ਦੇ ਦਿਲ ਦਾ ਕੀ ਪਤਾ ਹੈ।
ਤੇ ਫਿਰ ਐਵੇਂ ਪੁੱਠੇ ਪੰਗਿਆਂ 'ਚ ਕਿਉਂ ਫਸਦੀ ਹੈਗੀ? ਜਦੋਂ ਪਤਾ ਜਾਮਨੀਆਂ ਤੂੰ ਆਪ ਲੈ ਲੈਨੀ ਹੈ ਤੇ ਮਗਰੋਂ ਅਗਲਾ ਤੇਰੇ ਸਿਰ ਚੜ ਕੇ ਬੋਲਦਾਗਾ।
ਚੰਗਾ ਹੁਣ ਤੂੰ ਮੇਰੇ ਨਾਲ ਲੜਨਾ, ਮੈਂ ਤਾਂ ਤੇਰੇ ਨਾਲ ਸਹਿਜ, ਮੈਂ ਤੇਰੇ ਨਾਲ ਗੱਲ ਕਰਨਾ ਹੀ ਆ, ਤੂੰ ਮੇਰੇ ਨਾਲ ਹੋਰ ਹੀ ਲੜਨ ਲੱਗ ਗਈ।
ਨਹੀਂ ਲੜਦੀ ਨਹੀਂ, ਨਹੀਂ ਮੈਂ ਤਾਂ ਤੈਨੂੰ ਬੋਲਣਾ ਹੀ ਸੀਗਾ। ਮੈਂ ਕਿਹਾ ਜਦੋਂ ਆਈ ਉਹਨੂੰ ਮੈਂ ਕਹੂੰਗੀ ਇਹੋ ਜਿਹੇ ਪੰਗਿਆਂ 'ਚ ਨਾ ਪੈ, ਕੀ ਲੈਣਾਗਾ, ਆਪਦਾ ਘਰ ਵੇਖੀਦਾ ਹੁੰਦਾ।
ਚੰਗਾ ਚੰਗਾ ਨਾ ਮੈਂ ਦਵਾਉਂਗੀ ਲਾਉਣ, ਮੈਂ ਮੁੱਕਰ ਜੂੰਗੀ ਵੀ ਭਾਈ ਉਹ ਤਾਂ ਦਿੰਦੇ ਨਹੀਂ ਹੈਗੇ ਲਾਉਣਾ, ਠੀਕ ਹੈ।
ਨਹੀਂ ਆਏ ਵੀ ਨਾ ਕਹੀ ਨਹੀਂ ਕਿਤੇ ਮੇਰਾ ਨਾਂ ਲੈ ਦੇ।
ਨਹੀਂ ਮੈਂ ਨਹੀਂ ਲੈਂਦੀ ਇੰਨੀ ਤਾਂ ਨਹੀਂ ਕਾਮਲੀ ਕੁੜੇ, ਤੁਸੀਂ ਤਾਂ ਮੈਨੂੰ ਹੀ ਸਮਝ ਰੱਖਿਆ ਵੀ ਬਸ ਪਤਾ ਨਹੀਂ ਅਮਨ ਤਾਂ ਕਿਉਂ ਹਰ ਇੱਕ ਦੇ ਮੰਗਰੀ ਪੈ ਜਾਂਦੀ ਵੀ ਮੈਂ ਜਵਾਬ ਦੇ ਦੂੰ, ਮੈਂ ਤੇਰਾ ਨਾਂ ਲਾਉਂਗੀ ਜਵਾਬ ਦੇਣ ਲੱਗੀ।
ਚੱਲ ਤੱਤੀ ਨਾ ਹੋ, ਦੱਸ ਚਾਹ ਬਣਾਵਾਂ ਘੁੱਟ?
ਹਾਂ ਚਾਹ ਤਾਂ ਛੱਡ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਮੈਂ ਹੁਣ ਬਾਜ਼ਾਰ ਚੱਲੀਏ ਨਹੀਂ ਸੂਟ ਲਈਏ ਕਰਵਾਚੌਥ ਦੇ।
ਸੂਟ ਨਾ ਨਹੀਂ ਭੈਣੇ, ਹਜੇ ਤਾਂ ਕਿਰਾਇਆ ਨਹੀਂ, ਕਿਰਾਇਆ ਖੜਾਗਾ ਘਰ ਦਾ, ਕਿੱਥੋਂ ਭਰਾਂਗੇ?
ਹੋਰ ਮਾਰਤੀ ਬਾਨੀ ਪਹਿਲੀਆਂ ਚ।
ਮ- ਮੇਰੀ ਗੱਲ ਸੁਣ, ਪੈਸੇ ਤਾਂ ਲਿਆਂਦੇ ਆ ਤੇਰੇ ਬਾਈ ਨੇ, ਇੱਕ ਤਾਂ ਕਿਰਾਇਆ ਦੇਣਾ, ਉਧਰੋਂ ਕੁੜੀ ਦੀ ਫੀਸ ਭਰਨ ਵਾਲੀ ਆ, ਉਧਰੋਂ ਦੁੱਧ ਵਾਲਿਆਂ ਦੇ ਪੈਸੇ ਦੇਣੇ ਆ।
ਹੂੰ ਹੂੰ ਹੂੰ
ਤੈਨੂੰ ਪਤਾ ਦੁਕਾਨ ਤੋਂ ਰਾਸ਼ਨ ਉਧਾਰ ਆਉਂਦਾਗਾ। ਤੈਨੂੰ ਮੈਂ ਤਾਂ ਹੁਣ ਲੱਗੀ ਸੀ ਕੰਮ ਤੇ, ਤੈਨੂੰ ਵੀ ਪਤਾ ਉਹ ਬੁਟੀਕ ਵਾਲੀ ਦੇ ਲੱਗ ਗਈ ਸੀਗੀ। ਚੱਲ ਮੈਂ ਕਿਹਾ ਸਲਵਾਰਾਂ ਸਲਵੂਰਾਂ ਬਣਾਈ ਜਾਇਆ ਕਰੂੰ ਉੱਥੇ ਹਨਾ, ਤੇ ਆ ਟੁੱਟ ਪੈਣਾ ਨਿਗਾਹ ਨੇ ਮੈਨੂੰ ਤੰਗ ਕਰ ਰੱਖਿਆਗਾ। ਮੇਰੇ ਤਾਂ ਸਿਰ ਹੀ ਨਹੀਂ ਹਟਦਾ, ਪਤਾ ਨਹੀਂ ਕੀ ਅੱਗ ਲੱਗੜਾ ਸਿਰ 'ਚ ਬੜਿਆ।
ਸਿਰ ਵੀ ਤੇਰਾ ਠੀਕ ਹੋ ਜੂ ਜੇ ਤੂੰ ਬਾਈ ਨੂੰ ਮਿੱਠੀ ਪਿਆਰੀ ਹੋ ਕੇ ਜੇ ਤੂੰ ਇੱਕ ਸੂਟ ਲੈ ਆਂਗੀ ਫੇਰ ਕੀ ਹੋ ਜੂ? ਮੈਨੂੰ ਇਹ ਦੱਸ ਦੇ, ਬਾਈ ਨੂੰ ਕਿੱਧਰੇ ਘਾਟਾ ਨਹੀਂ ਪੈਣ ਲੱਗ ਰਿਹਾ, ਬਥੇਰੇ ਪੈਸੇ ਆ ਬਾਈ ਕੋਲ। ਤੂੰ ਤੇ ਬਾਈ ਤਾਂ ਉਹੀ ਮਰੂ ਮਰੂ ਕਰਦੇ ਆਓਗੇ।
ਨੀ ਮਰੂ ਮਰੂ ਨਹੀਂ, ਜਿੱਥੇ ਹੋ ਤੈਨੂੰ ਪਤਾ ਕੰਮ ਤੇ ਲੱਗਿਆਗਾ। ਉੱਥੋਂ ਵੀ ਪਹਿਲਾਂ ਹੀ ਜਦੋਂ ਮੈਂ ਪਿੱਛੇ ਜੇ ਬਿਮਾਰ ਹੋਈ ਸੀਗੀ, ਉਦੋਂ ਪਹਿਲਾਂ ਹੀ ਫੜ ਕੇ ਵਰਤ ਲਏ ਮੂਹਰਲੇ ਮਹੀਨਿਆਂ ਦੇ ਪੈਸੇ।
ਕੁਛ ਨਹੀਂ ਹੁੰਦਾ, ਤੂੰ ਇੱਕ ਸੂਟ ਲੈ ਆ, ਮੈਂ ਨਾ ਮੰਨ ਲਾ ਵਧੀਆ, ਨਾਲੇ ਚੱਲ ਤੂੰ ਨਹੀਂ ਵਰਤ ਰੱਖਣਾ ਹੋਇਆ ਨਾ ਰੱਖੀ, ਬਹਾਨੇ ਨਾਲ ਤੇਰਾ ਸੂਟ ਆ ਜਾਊਗਾ, ਆਉਣ ਜਾਣ ਚ ਪਾ ਲਿਆ ਕਰੀ। ਆਹੀ ਤਾਂ ਤੂੰ ਘਰੇ ਪਾਈ ਫਿਰਦੀ ਹੁੰਨੀ, ਆਹੀ ਤੂੰ ਆਉਣ ਜਾਣ ਚ ਲੈ ਜਾਂਦੀ ਹੁੰਨੀ ਹੈ।
ਨ- ਨਹੀਂ ਨਹੀਂ ਨਹੀਂ, ਤੈਨੂੰ ਪਤਾ ਫਿਰ ਜਵਾਕ ਨਾਲ ਉਹ ਵੀ ਨਹੀਂ ਕੁਛ ਚੰਗਾ ਅੜੀਏ, ਉਹ ਵੀ ਤੈਨੂੰ ਪਤਾ ਬਾਹਰ ਚ ਆ ਕੇ ਫਿਰ ਬੋਲਣ ਲੱਗ ਜਾਂਦਾ। ਸਾਡੇ ਆਹ ਮਕਾਨ ਮਾਲਕ ਦਾ ਹਾਜ਼ਮਾ ਨਹੀਂ ਹੈਗਾ ਗਾ। ਇੰਨੇ ਨਾ ਜੇ ਕਿਰਸ ਕਰਾਂਗੇ ਆਪ ਦਾ ਖੋਲਾ ਬਣ ਜੂ, ਇੱਕ ਅੱਧਾ ਕਮਰਾ ਜਿਹੜਾ ਅਸੀਂ ਪਲਾਟ ਲਿਆ ਵਾ ਉੱਥੇ ਕਮਰਾ ਪਾ ਲਾਂਗੇ, ਕਿ ਨਾ ਇਹ ਭਾਵੇਂ ਸਲੇਟਾਂ ਪਾ ਕੇ ਬਹਿ ਜਾਈਏ। ਆਏਂ ਹੈਗਾ ਵੀ ਹੌਲੀ ਹੌਲੀ ਦੋ ਕਮਰੇ ਪੈ ਜਾਣਗੇ ਸਾਡੇ। ਨਿਉ ਤਾਂ ਤੈਨੂੰ ਪਤਾ ਹੀ ਹੈ ਭਾਤੀਆਂ ਸੀ ਅਸੀਂ।
ਨਹੀਂ ਮੈਂ ਜੇ ਮੈਨੂੰ ਆਏ ਆ, ਜੇ ਮੈਂ ਤੁਹਾਡੇ ਵਰਗੀ ਨੂੰ ਨਾਲ ਲੈ ਕੇ ਜਾਊਂ ਤਾਂ ਮੈਨੂੰ ਵੀ ਬਹਾਨੇ ਨਾਲ ਸੂਟ ਮਿਲੂ, ਨਹੀਂ ਮੇਰੇ ਘਰ ਵਾਲਾ ਆਪ ਕਹਿ ਦੂਗਾ ਜਦੋਂ ਕੰਮਾਉਣਾ ਨਹੀਂ ਲਿਆ ਹੈਗਾ ਸੂਟ ਫਿਰ ਤੂੰ ਕਿਉਂ ਲੈਣੀ ਆ? ਉਹ ਵੀ ਐਂ ਕਹਿ ਦਿੰਦਾ, ਤੈਨੂੰ ਪਤਾ ਦੇਸੀ ਜੱਟ ਤਾਂ ਆਪਣੇ ਇਹੋ ਜਿਹੇ ਹੀ ਹੁੰਦੇ ਨੇ।
ਨਹੀਂ ਹੁਣ ਕੀ ਕਰਾਂ ਫਿਰ?
ਤੂੰ ਕੁਛ ਨਾ ਕਰ ਅੜੀਏ, ਤੂੰ ਸੂਟ ਨੂੰ ਹਾਂ ਕਰਾ ਲਾ, ਬਾਈ ਨੂੰ ਕਹਿ ਦੇ ਕਿ ਮੈਨੂੰ ਦੇ ਦੇ ਪੰਜ ਸੌ ਰੁਪਈਆ, ਪੰਜ ਸੌ ਦੇ ਵਿੱਚ ਆਪਾਂ ਨੂੰ ਮੁੱਕਦੇ ਨਹੀਂ ਹੈਗੇ, ਦੋ ਸੂਟ ਲਿਆਵਾਂਗੇ ਢਾਈ ਢਾਈ ਸੌ ਵਾਲੇ ਬਥੇਰੇ ਇੱਥੇ ਸੇਲਾਂ ਲੱਗੀਆਂ ਪਈਆਂ।
ਬਾਈ ਜਾ ਨਹੀਂ ਬਾਈ ਜਾ, ਢਾਈ ਸੌ ਦੇ ਮੁੜ ਕੇ ਉੱਥੇ ਭੈਣੇ ਨੀਤ ਫਿੱਟ ਜਾਂਦੀ ਹੈ ਦੁਕਾਨ ਤੇ ਜਾ ਕੇ ਜਦੋਂ ਅਗਲੇ ਦਿਖਾਈ ਜਾਂਦੇ ਆ।
ਚੱਲ ਫਿਰ ਹਜ਼ਾਰ ਰੁਪਈਆ ਲੈ ਲਈ, ਐਂ ਕਰ ਲਈ ਫਿਰ।
ਹਜ਼ਾਰ ਆਏ ਤਾਂ ਹੁਣ ਮੇਰੇ ਕੋਲ ਹੋਰ ਵੀ ਸਮਾਨ ਹੈ ਨੀ ਗਾ ਕੋਈ।
ਹਾਂ। ਨਹੀਂ ਕੁਛ ਨਹੀਂ ਹੁੰਦਾ, ਸਾਰਾ ਕੁਛ ਆ ਜਾਊਗਾ। ਤੂੰ ਇੱਕ ਵਾਰੀ ਬਾਈ ਤੋਂ ਕਹਿ ਮੈਨੂੰ ਹਜ਼ਾਰ ਰੁਪਈਆ ਦੇ ਦੇ ਤੇ ਉਸੇ ਚੋਂ ਆਪਾਂ ਸੂਟ ਲਿਆਵਾਂਗੇ, ਉਸੇ ਚੋਂ ਹੋਰ ਸਮਾਨ ਲਿਆਵਾਂਗੇ।
ਚੱਲ ਐਂ ਕਰਦੀ ਹੈਗੀ ਮੈਂ ਤਿੰਨ ਕੁ ਹਜ਼ਾਰ ਰੁਪਇਆ ਲੈ ਚੱਲਦੀ ਹਾਂ, ਹੋਰ ਜਿਹੜਾ ਘਰ ਦਾ ਸਮਾਨ ਸਮੂਨ ਆ ਉਹ ਵੀ ਲੈ ਆਉਂਗੀ, ਨਾਲੇ ਸੂਟ ਸੱਲਾ ਲੈ ਆਊਂ ਹਨਾ।
ਹਾਂ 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 ਇਹ ਕਰ ਲਾ, ਵਧੀਆ ਸਗੋਂ ਦੀ।
ਆਏ ਤਾਂ ਹੁਣ ਮੈਨੂੰ ਵੀ ਕੁਛ ਨਹੀਂ ਕਹਿੰਦਾ ਜੇ ਮੈਂ ਚਲਾ ਤੇ, ਬਸ ਐਂ ਜੀ ਸੀਗਾ। ਚੱਲ ਇਹ ਵੀ ਆ ਹਨਾ, ਦਿਨ ਤਿਉਹਾਰ ਕਿਹੜਾ ਨਿੱਤ ਨਿੱਤ ਆਉਂਦੇ ਨੇਗੇ।
ਤੇ ਫਿਰ ਹੋਰ ਮੈਂ ਤੈਨੂੰ ਕੀ ਰੋਨੀ ਆ, ਮੈਂ ਵੀ ਤੈਨੂੰ ਆਈ ਕਿਹਾ ਵੀ ਤਿਉਹਾਰ ਕਿਹੜਾ ਨਿੱਤੀ ਤੁਰੇ ਫਿਰਦੇ ਨੇ, ਸਾਲ ਛੇ ਮਹੀਨਿਆਂ ਤੋਂ ਆਉਂਦੇ ਨੇ ਕਿਤੇ, ਮਸਾ ਤਾਂ ਇੱਕ ਸੂਟ ਬਣੂਗਾ।
ਚੱਲ ਫਿਰ ਤੂੰ ਐਂ ਕਰ, ਮੈਂ ਕੱਪੜੇ ਜੇ ਸਾਂਭਿਆ ਮੈਂ ਆਉਣੀ ਆ। ਚੰਗਾ
ਤੂੰ ਹੁਣ ਬਾਹਲੀ ਲੇਟ ਨਾ ਹੋਈ, ਸਾਢੇ ਦਸ ਹੋ ਗਏ, ਆਪਾਂ ਗਿਆਰਾਂ ਵਾਲੀ ਬੱਸ ਨੂੰ ਚੱਲਾਂਗੀਆਂ, ਜਿਹੜੀ ਰਾਮਪੁਰੇ ਨੂੰ ਜਾਂਦੀ ਆ ਉਹਦੇ ਚੱਲਾਂਗੇ, ਵਧੀਆ ਸੂਟ ਲਿਆਵਾਂਗੀਆਂ।
ਚੱਲ ਠੀਕ ਆ, ਚੱਲ ਠੀਕ ਆ, ਮੈਂ ਆਉਣੀ ਹੈਗੀ।
ਆ ਜੀ ਚੰਗਾ, ਹਿੰਮਤ ਨਾਲ ਇੱਥੇ ਨਾ ਬੈਠੀ ਰਹੀ।
ਹਾਂ ਤਾਂ ਗੱਲ ਸਹੀ ਆ ਹਨਾ, ਇੱਥੇ ਕੀ ਆ, ਆ ਖਾਣਾ ਪਹਿਨਣਾ ਹੀ ਰਹਿ ਜਾਊਗਾ, ਕੁਛ ਨਹੀਂ ਨਾਲ ਜਾਣਾ। ਚੱਲ ਕਿਰਾਇਆ ਤਾਂ ਅੱਗੇ ਪਿੱਛੇ ਵੀ ਦਿੱਤਾ ਜਾਊ, ਦੋ ਹਜ਼ਾਰ ਘੱਟ ਦੇ ਦਾਂਗੇ। ਆਟੋ ਵਾਲਿਆਂ ਨੇ ਸ਼ਰਮ ਹੀ ਲਾਤੀ ਨੀ, ਇੰਨੇ ਨੇ ਪੈਸੇ ਕਿਰਾਏ ਦੇ।
ਹੂੰ ਕੀ ਕਰਨਾ ਹੁਣ, ਖਰਚਾ ਤਾਂ ਕੱਢਣਾ ਹੀ ਹੁੰਦਾ ਨਾ।
ਇਹ ਤਾਂ ਗੱਲ ਹੈਗੀ ਆ। ਨਹੀਂ ਤੈਨੂੰ ਇੱਕ ਗੱਲ ਪੁੱਛਾਂ, ਤੂੰ ਉੱਥੇ ਹੀ ਕਾਹਤੋਂ ਸਿਉਣੇ ਦੇ ਤੇ ਕੱਪੜੇ? ਪਿੰਡੋਂ ਸਵਾ ਲੈਂਦੀ ਸਸਤੇ ਪੈ ਜਾਂਦੇ।
ਸਸਤੇ ਦੀ ਗੱਲ ਨਹੀਂ ਹੁੰਦੀ ਭੈਣੇ, ਕਹਿੰਦਾ ਉਹਨਾਂ ਨੂੰ ਤਾਂ ਚੱਜ ਨਹੀਂ ਹੈਗਾ ਪਿੰਡਾਂ ਨੂੰ ਵੀ ਕਿਵੇਂ ਕੱਪੜਾ ਸੀਣਾ ਕਿਵੇਂ ਨਹੀਂ, ਕਿਸੇ ਪਾਸੇ ਤੋਂ ਮੋਢਾ ਡਿੱਗਦਾ ਹੁੰਦਾ, ਕਿਸੇ ਪਾਸੋਂ ਚਾਕ ਉੱਚੇ ਨੀਵੇਂ ਹੁੰਦੇ ਨੇ, ਕੁਛ ਪਤਾ ਹੁੰਦਾ ਉਹਨਾਂ ਨੂੰ।
ਬਹਿ ਜਾ ਨੀ ਬਹਿ ਜਾ, ਤੇਰੇ ਵੀ ਨਖਰੇ ਬਾਹਲੇ ਆ ਗਏ। ਤੇ ਹੁਣ ਥੱਬਾ ਰੁਪਈਆ ਨੇ ਲੈ ਲੈਣਗੀਆਂ, ਉਹ ਦੀ ਲੈ ਲੈਣਗੀਆਂ, ਹਜ਼ਾਰ ਰੁਪਈਆ ਹੋ ਗਿਆ।
ਕੋਈ ਹੋ ਜਾਂਦੇ ਮੈਂ ਤਾਂ ਦੇ ਹੀ ਹਜ਼ਾਰ ਹਜ਼ਾਰ ਦੋ ਹਜ਼ਾਰ ਰੁਪਏ ਸੂਟਾਂ ਦਾ ਮੈਨੂੰ ਟੈਨਸ਼ਨ ਹੈਗੀ ਜਦੋਂ ਕੱਪੜਾ ਲੀੜਾ ਵਧੀਆ ਪਾਇਆ ਹੋਵੇ ਸਿਉਂਤਾ।
ਉਹ ਤਾਂ ਠੀਕ ਆ, ਮੈਨੂੰ ਐਂ ਦੱਸ ਮੇਰੇ ਕੱਪੜੇ ਮਹਿੰਗੇ ਤਾਂ ਨਹੀਂ ਹੈਗੇ? ਆ ਨਾ ਜਿਹੜਾ ਤੂੰ ਬਾਈ ਸੌ ਰੁਪਈਏ ਵਾਲਾ ਸੂਟ ਦਵਾਇਆ, ਮੈਨੂੰ ਤਾਂ ਨਾ ਬੜਾ ਡਰ ਲੱਗੀ ਜਾਂਦਾਗਾ।
ਹੂੰ ਕਿੱਧਰੇ ਨਹੀਂ ਮਹਿੰਗੇ ਹੈਗੇ, ਇੱਕ ਤਾਂ ਅੱਠ ਸੌ ਦਾ ਤੇ ਜਿਹੜਾ ਬਾਈ ਸੌ ਦਾ ਉਹ ਤਾਂ ਜਮਾਂ ਨੀ ਮਹਿੰਗਾ ਲੱਗਦਾ ਹੈਗਾ। ਬਾਈ ਸੌ ਰੁਪਏ ਤਾਂ ਮੇਰੇ ਮੂੰਹ ਚੋਂ ਉਹੀ ਜਾਂਦਾ, ਫਿਸਕਦੀ ਨੇ ਨਿਕਲਦਾ।
ਨਹੀਂ ਮੈਂ ਤਾਂ ਇੰਨਾ ਮਹਿੰਗਾ ਸੂਟ ਨਾ ਕਦੇ ਲਿਆ ਨਹੀਂ ਹੈਗਾ, ਮੈਨੂੰ ਤਾਂ ਇਹ ਆ ਘਰ ਜਾ ਬਣ ਜੇ। ਆ ਤਾਂ ਨਾ ਤੂੰ ਮੱਲੋ ਮੱਲੀ ਦਵਾਤਾ, ਹੁਣ ਮੈਨੂੰ ਇੰਨਾ ਡਰ ਲੱਗੀ ਜਾਂਦਾ ਵੀ ਤੇਰਾ ਬਾਈ ਨਾ ਬੋਲੇ ਮੈਨੂੰ।
ਜੇ ਤੇਰੇ ਬਾਈ ਕੁਛ ਬੋਲਣ ਲੱਗਿਆ ਨਾ ਤੂੰ ਮੈਨੂੰ ਮੂਹਰੇ ਕਰਦੀ, ਮੈਂ ਆਪੇ ਕਹਿ ਦੂੰਗੀ ਵੀ ਨਹੀਂ ਮੈਂ ਬਾਈ ਮੈਂ ਦਵਾਇਆ, ਤੂੰ ਇਹਨੂੰ ਕੁਛ ਨਾ ਬੋਲ।
ਇਹ ਵੀ ਆ। ਚੱਲ ਆ ਜਾ, ਘੁੱਟ ਚਾਹ ਦੀ ਬਣਾਉਣੀ ਹੈ।
ਹੂੰ, ਚਾਹ ਨੂੰ ਤਾਂ ਤੂੰ ਛੱਡ, ਮੈਂ ਤਾਂ ਨਾ ਤੇਰੇ ਕੋਲ ਹੱਥ ਨੇ ਆਜੂ, ਨਾਲੇ ਮੈਂ ਸੁੰਘ ਜੂ ਮੂੰਹ ਸਿਰ ਬਾਈ ਦਾ ਵੀ ਕੀ ਬੋਲੇ ਤੈਨੂੰ ਸੂਟ ਬਾਰੇ ਨਹੀਂ, ਤੇ ਜਵਾਕ ਆਉਣ ਵਾਲੇ ਨੇ ਤੇ ਮੈਂ ਉਹਨਾਂ ਨੂੰ ਚਾਹ ਪਾਣੀ ਕਰ ਦਿਆਂ।
ਉਹ ਤੈਨੂੰ ਭਾਵੇਂ ਘੁੱਟ ਘੁੱਟ ਮੇਰਾ ਢੂਹਾ ਸੇਕ ਦੇ, ਤੂੰ ਆਏਗੀ ਆਥਣੇ।
ਤੂੰ ਕੋਈ ਨਹੀਂ, ਮੈਂ ਆਜੂ ਹੱਥ ਨੇ, ਮੈਂ ਆਪੇ ਦੇਖੂੰਗੀ ਉਹਨੂੰ।
ਚਾਹ ਤਾਂ ਪੀ ਲੈਂਦੀ ਘੁੱਟ।
ਤੂੰ ਕੋਈ ਨੀ, ਤੂੰ ਚੁੱਪ ਕਰਕੇ ਘਰੇ ਵਗ ਜਾ ਤੇ ਮੈਂ ਵੀ ਜਵਾਕ ਆਉਣ ਵਾਲਾ ਟਾਈਮ ਹੋਣ ਤਾਂ ਦੂਰ ਵੱਜਣ ਵਾਲਾ।
ਤੂੰ ਵੀ ਨਾ ਬਸ ਆ ਜੀ ਫਿਰ।
ਫਿਰ ਹੁਣ ਕਿ ਮੇਰੇ ਨਾਲ।
ਚੰਗਾ।
ਕੌਣ
ਗੇਟ ਤਾਂ ਖੁੱਲ੍ਹਾ ਹੀ ਪਿਆ। ਉਹ ਕਰੀਆਂ ਬਈ।
ਆ ਗਿਆ ਬਾਈ? ਹਾਂਜੀ ਬਾਈ।
ਕਿਰਾਇਆ?
ਕਿਰਾਇਆ?
ਹਾਂ, ਮਕਾਨ ਦਾ ਕਿਰਾਇਆ।
ਕਿਰਾਇਆ ਬਾਈ ਦੇ ਤਾਂ ਦਿੱਤਾ।
ਕਿੱਥੇ ਦੇਤਾ? ਮੈਂ ਤਾਂ ਬਾਹਰ ਗਿਆ ਵੇ ਸੀ, ਮੈਂ ਤਾਂ ਆਈ ਅੱਜ ਆਪ ਵੀ ਫੜਾ ਆਇਆ ਕਰੋ ਕਿਤੇ ਕਿਰਾਏ ਜਾ ਕੇ।
ਨਹੀਂ ਬਾਈ, ਕਿਰਾਇਆ ਮੈਨੂੰ ਲੱਗਦਾ ਦੇਤਾ, ਕਿਤੇ ਘਰੇ ਨਾ ਫੜਾਇਆ ਹੀ ਹੋਵੇ ਮੇਰੇ ਘਰ ਵਾਲੀ।
ਉਹ ਯਾਰ ਮੈਂ ਸਾਰਾ ਕੁਝ ਪਤਾ ਕਰਕੇ ਹੀ ਆਇਆ ਘਰੋਂ, ਕੋਈ ਨਹੀਂ ਕਿਰਾਇਆ ਕਰੂਆ ਫੜਾ ਕੇ ਆਇਆ ਉੱਥੇ।
ਚੱਲ ਬਾਈ ਦੋ ਮਿੰਟ ਹੀ ਰੁਕੋ ਤੁਸੀਂ, ਮੈਂ ਲਿਆਉਣਾ ਫੜ ਕੇ। ਮੈਂ ਨਾ ਆਪਦੀ ਘਰ ਵਾਲੀ ਨੂੰ ਫੜਾਤਾ ਸੀ, ਉਹ ਨਾ ਭੁੱਲ ਗਈ ਹੋਵੇ। ਬਸ ਦੋ ਮਿੰਟ ਹੀ ਰੁਕੋ।
ਸ਼ਰਮ ਲਾ ਰੱਖੀ ਇਹਨਾਂ ਨੇ।
ਇਹ ਤਾਂ ਕਿਰਾਏ ਵਾਲਾ ਗਾ, ਕੀ ਕਹਿਣਗੇ ਉਹ, ਦੇਖੀ ਜਾਊ।
ਕੰਮੋ।
ਹਾਂਜੀ।
ਆਹੋ, ਮੈਂ ਤੈਨੂੰ ਐ ਕਹਿੰਦਾ ਸੀਗਾ, ਤੂੰ ਕਿਰਾਇਆ ਕਾਹਤੋਂ ਨਹੀਂ ਫੜਾ ਕੇ ਆਈ? ਮੈਨੂੰ ਤਾਂ ਦੱਸ ਦਿੰਦੀ ਵੀ ਯਾਰ ਕਿਰਾਇਆ ਫੜਾਇਆ ਨਹੀਂਗਾ। ਤੈਨੂੰ ਹਫ਼ਤਾ ਹੋ ਗਿਆ ਮੈਨੂੰ ਕਿਰਾਇਆ ਫੜਾਏ ਨੂੰ। ਲਿਆ ਕਿਰਾਏ ਵਾਲੇ ਪੈਸੇ ਦੇ, ਮੈਂ ਕਿਰਾਇਆ ਭਰਾਉਂਦਾ, ਮੈਨੂੰ ਕਿੰਨਾ ਕੁਛ ਬੋਲੀ ਜਾਂਦਾ ਲੈ।
ਮੇਰੇ ਕੋਲ ਤਾਂ ਹਜ਼ਾਰ ਰੁਪਈਆ ਹੀ ਆ, ਛੇ ਹਜ਼ਾਰ ਤਾਂ ਦੁਕਾਨ ਵਾਲੇ ਨੂੰ ਤੇ ਦੁੱਧ ਵਾਲੇ ਨੂੰ ਮੈਂ ਦੇ ਆਈ ਸੀਗੀ, ਤੇ ਹਜ਼ਾਰ ਰੁਪਈਆ ਮੇਰੇ ਕੋਲੇ ਹੈਗਾ।
ਹਜ਼ਾਰ ਰੁਪਇਆ ਕੋਲੇ? ਫਿਰ ਤਾਂ ਤੇਰੇ ਕੋਲੇ ਚਾਰ ਹਜ਼ਾਰ ਬਚਿਆ, ਜੇ ਛੇ ਹਜ਼ਾਰ ਦੁਕਾਨ ਤੇ ਦੁੱਧ ਵਾਲੇ ਨੂੰ ਦੇ ਆਈ, ਹਜ਼ਾਰ ਕਿਵੇਂ ਰਹਿ ਗਿਆ?
ਉਹ ਨਾ ਮੈਂ ਤੁਹਾਨੂੰ ਦੱਸਿਆ ਨਹੀਂ।
ਉਹ ਅੱਛਾ ਠੀਕ ਆ, ਫੀਸ ਭਰਤੀ ਕੁੜੀ ਦੀ?
ਨਹੀਂ ਨਹੀਂ, ਮੈਂ ਫੀਸ ਵੀ ਨਹੀਂ ਭਰੀ ਹੈਗੀ। ਉਹ ਨਾ ਅਮਨ ਬਾਜ਼ਾਰ ਗਈ ਸੀਗੀ।
ਅਮਨ ਬਾਜ਼ਾਰ ਗਈ ਸੀ?
ਉਹ ਕਹਿੰਦੀ।
ਧਾਰੇ ਲੈ ਗਈ?
ਨਹੀਂ ਨਹੀਂ, ਧਾਰੇ ਨਹੀਂ ਲੈ ਕੇ ਗਈ। ਉਹ ਕਹਿੰਦੀ ਵਰਤ ਆ ਨਾ, ਬਾਹਲਾ ਕਹਿਣ ਲੱਗ ਗਈ ਮੈਨੂੰ, ਕਹਿੰਦੀ ਤੂੰ ਵੀ ਲਿਆ ਸੂਟ। ਇੱਕ ਤਾਂ ਉਹਨੇ ਸੂਟ ਮੈਨੂੰ ਅੱਠ ਸੌ ਰੁਪਏ ਦਾ ਦਵਾਤਾ, ਇੱਕ ਬਾਈ ਸੌ ਦਾ। ਮੈਂ ਦੋ ਸੂਟ ਲਿਆਈ ਸੀਗੀ। ਫਿਰ ਮੈਂ ਡਰਦੀ ਨੇ ਤੁਹਾਨੂੰ ਦੱਸਿਆ ਵੀ ਨਹੀਂ, ਮੈਂ ਕਿਹਾ ਤੁਸੀਂ ਮੈਨੂੰ ਗਾਲਾਂ ਦਿਓਗੇ।
ਲੈ ਕਰਤਾ ਨਾ ਉਹੀ ਪਾਗਲਪਣ। ਮੈਂ ਤੈਨੂੰ ਐ ਨਹੀਂ ਕਹਿੰਦਾ, ਪਰ ਤੂੰ ਮੈਨੂੰ ਤਾਂ ਦੱਸ ਦਿੰਦੀ। ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਤੂੰ ਸੂਟ ਕਿਉਂ ਲਿਆਈ, ਪਰ ਉਹ ਆਪਣੇ ਘਰੇ ਨਾ ਆਉਂਦਾ। ਮੈਂ ਤਾਂ ਆਖਿਆ ਕਿਤੇ ਕਿਰਾਇਆ ਫੜਾਤਾ, ਉਹ ਤਾਂ ਹੀ ਇੰਨਾ ਕੁਝ ਬੋਲੀ ਜਾਂਦਾ। ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਕਰਦਾ ਉਹਦੀ ਮਿੰਨਤਵਾੜੀ। ਚੱਲ ਮੈਂ ਕਹਿ ਦਿੰਦਾ ਵੀ ਭਾਈ ਰੁਕ ਜਾ ਪੰਜ ਸੱਤ ਦਿਨ, ਤੈਨੂੰ ਦੇ ਦਿੰਨੇ ਆ ਕਿਰਾਇਆ ਅਸੀਂ। ਕੋਈ ਨਾ, ਮੈਂ ਕਹਿ ਦਿੰਦਾ ਜਾ ਕੇ।
ਅੰਦਰ ਹੀ ਬਹਿ ਗਿਆ ਜਾ ਕੇ।
ਉਹ ਅੰਦਰ ਨਹੀਂ ਸੀ ਬੈਠਾ ਬਾਈ।
ਹਾਂ।
ਬਾਈ, ਤੁਹਾਨੂੰ ਨਾ ਰੁਕਣਾ ਪਊਗਾ ਦਸ ਕੁ ਦਿਨ।
ਕਿਉਂ ਰੁਕਣਾ ਕਿਉਂ ਪਊਗਾ ਸਾਨੂੰ? ਦਸ ਦਿਨ ਤਾਂ ਪਹਿਲਾਂ ਉਤੋਂ ਦੀ ਲੰਘ ਗਏ ਪਤੰਦਰਾ, ਤੂੰ ਕਿਰਾਇਆ ਆਪ ਫੜਾ ਕੇ ਆਉਣਾ ਸੀ ਮੈਨੂੰ।
ਬਾਈ, ਮੇਰੇ ਨਾ ਘਰ ਵਾਲੀ ਬਿਮਾਰ ਹੋ ਗਈ ਸੀ ਤੇ ਤਾਂ ਹੀ ਕਰਕੇ ਰੁਕਣਾ ਪਊ ਬਾਈ, ਬਣ ਕੇ ਨਾ ਮਿੰਨਤ ਵਾਲੀ ਗੱਲ ਹੀ ਆ।
ਹਾਂ, ਬਹਾਨੇ ਲਾਉਣੇ ਨਾ ਛੱਡਿਓ। ਮੇਰੀ ਗੱਲ ਸੁਣ ਲੈ, ਜਾਂ ਤਾਂ ਕਿਰਾਇਆ ਦੇ ਦੇ, ਨਹੀਂ ਮਕਾਨ ਵਿਹਲਾ ਕਰ ਦੇ।
ਨਾ ਨਾ ਬਾਈ, ਮਕਾਨ ਤਾਂ ਕਿਉਂ ਵਿਹਲਾ ਕਰਨਾ, ਇੰਨਾ ਸਮਾਨ ਆ, ਕਿੱਥੇ ਲੈ ਕੇ ਜਾਵਾਂਗੇ ਅਸੀਂ, ਹਨਾ?
ਫਿਰ ਕਿਰਾਇਆ ਭਰ ਦਿਆ ਕਰੋ ਜੇ ਇੰਨਾ ਸਮਾਨ ਦੀਦਾ ਤੈਨੂੰ।
ਚੱਲ ਕੋਈ ਗੱਲ ਨਹੀਂ ਬਾਈ, ਬਸ ਮੈਂ ਮੈਨੂੰ ਦੋ ਕੁ ਦਿਨ ਦਾ ਟਾਈਮ ਦੇ ਦਿਓ ਤੁਸੀਂ ਤੇ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮੈਂ ਕਿਰਾਇਆ ਮੋੜ ਦੂੰਗਾ।
ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਦੋ ਦਿਨ ਦਿੱਤੇ ਆ ਤੈਨੂੰ, ਜਾਂ ਤਾਂ ਕਿਰਾਇਆ ਦੇ ਦੇ ਤੇ ਨਹੀਂ ਮਕਾਨ ਵਿਹਲਾ ਕਰ ਦੇ, ਮੈਂ ਕੋਈ ਹੋਰ ਕਿਰਾਏਦਾਰ ਬਣਾਵਾਂ। ਕਿੱਥੇ ਰੋਡੇ ਲਾਇਆ ਤੂੰ?
ਠੀਕ ਆ ਬਾਈ, ਕੋਈ ਗੱਲ ਨਹੀਂ ਬਾਈ, ਬਸ ਦੋ ਦਿਨ ਦੇ ਦਿਓ ਮੈਨੂੰ।
ਬਾ ਪਹੁੰਚਦਾ ਕਰਦੀ, ਮੈਨੂੰ ਦੁਬਾਰਾ ਗੇੜਾ ਨਾ ਮਾਰਨਾ ਪਵੇ।
ਠੀਕ ਆ ਬਾਈ, ਕੋਈ ਗੱਲ ਨੀ।
ਹਾਏ ਰੱਬਾ, ਉਹ ਤਾਂ ਇਹਨਾਂ ਨੂੰ ਕਿੰਨਾ ਕੁਛ ਬੋਲੀ ਜਾਂਦਾ ਸਿਰਫ ਮੇਰਾ ਕਰਕੇ। ਮੈਂ ਕੀ ਕਰਨਾ ਸੀਗਾ ਇੰਨਾ ਮਹਿੰਗਾ ਸੂਟ, ਐਵੇਂ ਕਿਸੇ ਦੇ ਪਿੱਛੇ ਲੱਗ ਕੇ ਇੰਨੇ ਪੈਸੇ ਖਰਚੇ, ਨਾ ਕਿਤੇ ਜਾਣਾ ਨਾ ਕਿਤੇ ਆਉਣਾ। ਸਹੀ ਗੱਲ ਆ। ਕਹਿੰਦੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ। ਕਿਰਾਇਆ ਤਾਂ ਭਰਿਆ ਨਹੀਂ ਗਿਆ ਸੀ, ਮੈਂ ਉੱਤੋਂ ਤਿੰਨ ਹਜ਼ਾਰ ਰੁਪਇਆ ਸੂਟਾਂ ਤੇ ਲਾਇਆ ਈ। ਕਿਸੇ ਦੀਆਂ ਗੱਲਾਂ ਸੁਣਨ ਨਾਲੋਂ ਤਾਂ ਘੱਟ ਖਾ ਲਓ, ਮਾੜਾ ਪਾ ਲਓ, ਉਹ ਚੰਗਾ। ਪਰ ਜਿਹੜਾ ਆਹ ਬੋਲ ਕਬੋਲ ਬੋਲੀ ਜਾਂਦਾ ਇਹ, ਅੱਗੇ ਤੋਂ ਨਹੀਂ ਮੈਂ ਇਹੋ ਜਿਹੀ ਗਲਤੀ ਕਰਦੀ ਜਿਹੜਾ ਮੇਰਾ ਕਰਕੇ ਇਹਨਾਂ ਨੂੰ ਕੁਛ ਸੁਣਨਾ ਪਵੇ। ਸਾਰੀ ਮੇਰੀ ਗਲਤੀ ਆ, ਮੈਂ ਐਵੇਂ ਉਹਦੇ ਪਿੱਛੇ ਲੱਗ ਤੁਰੀ। ਉਹਦੇ ਕੋਲ ਤਾਂ ਸਭ ਕੁਛ ਆ, ਘਰ ਆ, ਬਾਰ ਆ, ਅਸੀਂ ਤਾਂ ਕਿਰਾਏ ਦੇ ਘਰ 'ਚ ਬੈਠੇ ਆਂਗੇ, ਸਾਡਾ ਨਹੀਂ ਨਾ ਐ ਟਾਈਮ ਪਾਸ ਹੋਣਾ। ਨਹੀਂ ਮਨਾ, ਅੱਗੇ ਤੋਂ ਇਹ ਜਿਹਾ ਪਾਗਲਪਣ ਨਾ ਕਰੀ, ਕਿਸੇ ਦੇ ਪਿੱਛੇ ਨਾ ਲੱਗੀ। ਕੁਦਰਤੀ ਪੈਨ ਆ ਗਈ, ਮੈਨੂੰ ਲੱਗਦਾ ਕੁਦਰਤ ਵੀ ਆ ਗਈ। ਓ ਵਾਹਿਗੁਰੂ ਸੱਚਾ ਪਾਤਸ਼ਾਹ।
ਮੰਮੀ, ਮੈਂ ਹੁਣੇ ਜਾਂਦਾ ਸਕੂਲ।
ਕੀ ਗੱਲ ਹੋ ਗਈ ਪੁੱਤ?
ਮੈਡਮ ਕਹਿੰਦੇ ਫੀਸ ਭਰੋ ਕੱਲ ਤੱਕਰ।
ਆਹ, ਫੀਸ ਭਰੋ? ਤੂੰ ਕਹਿ ਦਿੰਦਾ ਕੋਈ ਗੱਲ ਨਹੀਂ ਭਰ ਦਾਂਗੇ, ਮ- ਮੇਰੇ ਪਾਪਾ ਨੂੰ ਤਨਖਾਹ ਮਿਲ ਜਾਣ ਦੋ।
ਉਹ ਮੈਂ ਕਿਹਾ ਸੀਗਾ ਕਿ ਮੰਨਦੇ ਨਹੀਂ ਹੈਗੇ।
ਮੰਨਦੇ ਨਹੀਂ ਹੈਗੇ। ਚਲ ਕੋਈ ਨਾ ਪੁੱਤ, ਕਰਦੇ ਆ ਕੋਈ ਹੀਲਾ, ਤੂੰ ਕੱਪੜੇ ਬਦਲ ਲੈ ਜਾ ਕੇ।
ਠੀਕ ਹੈ।
ਹਾਏ ਰੱਬਾ, ਆਹ ਕੀ ਹੋ ਗਿਆ? ਪਹਿਲਾਂ ਮਕਾਨ ਮਾਲਕ ਬੇਇੱਜ਼ਤੀ ਕਰਕੇ ਗਿਆ, ਹੁਣ ਕੁੜੀ ਨੂੰ ਸਕੂਲ ਚੋਂ ਕਹਿਤਾ। ਸਹੀ ਗੱਲ ਹੈਗੀ, ਕਹਿੰਦੇ ਜੇ ਤੁਹਾਡੀ ਆਮਦਨ ਘੱਟ ਆ ਤਾਂ ਖਰਚੇ ਦੇਖ ਕੇ ਕਰ ਲਓ। ਨਾ ਨਾ ਨਾ, ਅੱਜ ਤੋਂ ਬਾਅਦ ਨਹੀਂ ਮੈਂ ਕਿਸੇ ਦੇ ਪਿੱਛੇ ਲੱਗਣਾ। ਜੇ ਮੇਰਾ ਬੰਦਾ ਹੀ ਔਖਾ ਹੋਈ ਗਿਆ, ਜਵਾਕ ਨੂੰ ਵੀ ਸਕੂਲ ਚੋਂ ਗੱਲਾਂ ਸੁਣਨੀਆਂ ਪਈਆਂ ਨਾ, ਮੇਰੇ ਮਹਿੰਗੇ ਸੂਟ ਪਾਏ ਫਿਰ ਕੌਣ ਦੇਖੂਗਾ? ਹਾਂ ਹੀ ਠੀਕ ਆ, ਹੁਣ ਮੈਂ ਵੀ ਇਹਦੇ ਨਾਲ ਕੰਮ ਤੇ ਲੱਗੂ। ਕੋਈ ਗੱਲ ਨਹੀਂ, ਜੇ ਨਿਗਾਹ ਘੱਟ ਆ, ਜੇ ਉਹ ਕੱਪੜਿਆਂ ਦਾ ਨਹੀਂ ਕਰ ਸਕਦੀ ਤਾਂ ਕੋਈ ਹੋਰ ਕੰਮ ਕਰ ਲੂੰਗੀ।